ਤਾਂ ਸਵੇਰੇ ਸਵੇਰੇ ਧੁੰਦ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਵਿਦਿਆਰਥਣ ਦੀ ਮੌਤ ਹੋ ਗਈ ਹੈ, ਜਦਕਿ ਕਈ ਹੋਰ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ। ਜੀ ਹਾਂ, ਪੰਜਾਬ 'ਚ ਸਕੂਲ ਬੱਸ ਨਾਲ ਵੱਡਾ ਹਾਦਸਾ ਵਾਪਰਿਆ। ਧੁੰਦ ਅਤੇ ਓਵਰ ਸਪੀਡ ਇਸ ਹਾਦਸੇ ਦਾ ਕਾਰਨ ਦੱਸੇ ਜਾ ਰਹੇ ਨੇ, ਜਿੱਥੇ ਕਿ ਸਵੇਰੇ ਕਰੀਬ ਸਾਢੇ ਸੱਤ ਵਜੇ ਇੱਕ ਸਕੂਲੀ ਬੱਸ ਅਤੇ ਸਵਾਰੀਆਂ ਨਾਲ ਭਰੀ ਇੱਕ ਨਿੱਜੀ ਬੱਸ ਵਿਚਾਲੇ ਟੱਕਰ ਹੋਈ ਹੈ, ਜਿਸ ਕਾਰਨ ਇੱਕ ਵਿਦਿਆਰਥਣ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਤੋਂ ਚਾਰ ਵਿਦਿਆਰਥੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਤਾਂ ਫਰੀਦਕੋਟ ਦੇ ਪਿੰਡ ਪੱਕਾ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਵਿਦਿਆਰਥੀਆਂ ਨਾਲ ਭਰੀ ਸਕੂਲੀ ਬੱਸ ਇੱਕ ਨਿੱਜੀ ਕੰਪਨੀ ਦੀ ਸਵਾਰੀਆਂ ਨਾਲ ਭਰੀ ਬੱਸ ਨਾਲ ਟਕਰਾ ਗਈ, ਜਿਸ ਵਿੱਚ ਇੱਕ ਵਿਦਿਆਰਥਣ ਦੀ ਮੌਤ ਹੋ ਗਈ, ਜਦਕਿ ਹੋਰ ਵਿਦਿਆਰਥੀ ਅਤੇ ਬੱਸ ਦੇ ਡਰਾਈਵਰ ਸਣੇ ਕਈ ਲੋਕ ਗੰਭੀਰ ਰੂਪ 'ਚ ਜ਼ਖਮੀ ਦੱਸੇ ਜਾ ਰਹੇ ਨੇ। ਇਹ ਹਾਦਸਾ ਸੰਘਣੀ ਧੁੰਦ ਕਾਰਨ ਵਾਪਰਿਆ ਦੱਸਿਆ ਜਾ ਰਿਹਾ ਹੈ।
ਅੱਜ ਅਸੀਂ ਅ, ਸਾਨੂੰ ਇੱਕ ਬਹੁਤ ਹੀ ਅਨਫੋਰਚੂਨੇਟ ਇੱਕ ਇਨਸੀਡੈਂਟ ਇੱਥੇ ਹੋਇਆ ਔਰ ਇਹ ਸ਼ਹੀਦ ਗੰਜ ਸਕੂਲ ਮੁੱਦਕੀ ਸਕੂਲ ਬੱਸ ਸੀਗੀ, ਜਿਹਦੇ 'ਚ ਪੰਜ ਅ, ਕੁੜੀਆਂ ਸੀਗੀਆਂ ਜਿਹੜੀ ਦਸਵੀਂ ਗਿਆਰ੍ਹਵੀਂ ਚ ਪੜ੍ਹਦੀ ਸੀ। ਤੋ ਉਹ ਇੱਕ ਐਕਸੀਡੈਂਟ 'ਚ ਪਿੱਛੇ ਬੱਸ ਨਾਲ ਉਹਦੀ ਟੱਕਰ ਹੋਈ ਹੈ ਔਰ ਉਹ 'ਚ ਜਿਹੜੇ ਬੱਚੇ ਨੇ ਉਹ ਸੀਰੀਅਸਲੀ ਇੰਜਰਡ ਨੇ। ਅੱਜ ਉਹਨਾਂ ਨੂੰ ਇਮੀਡੀਏਟਲੀ ਐਸਐਸਐਫ ਦੀ ਔਰ ਸਾਰੇ ਫਰੀਦਕੋਟ ਦੇ ਸੀਨੀਅਰ ਆਫੀਸਰਸ ਇੱਥੇ ਮੌਕੇ ਤੇ ਪਹੁੰਚੇ, S P, D S P, everyone is here ਔਰ ਉਹਨਾਂ ਨੂੰ immediately Guru Gobind Singh medical college rush ਕੀਤਾ ਗਿਆ ਹੈ। One of our D S Ps is also there ਔਰ ਉਹਨੂੰ ਬੈਸਟ ਪੋਸੀਬਲ ਇੱਕ ਮੈਡੀਕਲ ਏਡ ਅਸੀਂ ਪ੍ਰੋਵਾਈਡ ਕਰਾਂਗੇ।
ਬੱਚਿਆਂ ਦੇ ਹਾਲਾਤ ਕਿਸ ਤਰ੍ਹਾਂ ਨੇ?
ਜੀ, they have been rushed, so that is yet to be verified ਔਰ ਮੈਂ ਆਪਣੇ ਆਪ ਹਸਪੀਟਲ ਹੀ ਜਾ ਰਹੀ ਹਾਂ।
ਤਾਂ ਇਹ ਬੱਸ ਇੱਕ ਨਿੱਜੀ ਸਕੂਲ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇੱਕ ਤੇਜ਼ ਰਫ਼ਤਾਰ ਬੱਸ ਨੇ ਸਕੂਲ ਬੱਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ। ਇਸ ਹਾਦਸੇ 'ਚ ਇੱਕ ਵਿਦਿਆਰਥਣ ਦੀ ਮੌਤ ਹੋ ਗਈ, ਜਦਕਿ ਤਿੰਨ ਹੋਰ ਵਿਦਿਆਰਥਣਾਂ ਤੇ ਬੱਸ ਦਾ ਡਰਾਈਵਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਉਧਰ ਘਟਨਾ ਤੋਂ ਬਾਅਦ ਮੌਕੇ ਤੇ ਲੋਕਾਂ ਦੀ ਵੱਡੀ ਭੀੜ ਇਕੱਠੀ ਹੋ ਗਈ। ਪੁਲਿਸ ਟੀਮਾਂ ਵੀ ਮੌਕੇ ਤੇ ਪਹੁੰਚੀਆਂ। ਲੋਕਾਂ ਮੁਤਾਬਕ ਬੱਸ ਦੀ ਸਪੀਡ ਜ਼ਿਆਦਾ ਹੋਣ ਕਾਰਨ ਉਸਨੇ ਬੱਸ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਪੂਰਾ ਹਾਦਸਾ ਵਾਪਰਿਆ। ਉਧਰ ਟੱਕਰ ਕਾਰਨ ਬੱਸ ਡਿਵਾਈਡਰ ਤੇ ਜਾ ਚੜੀ ਅਤੇ ਗਨੀਮਤ ਰਹੀ ਕਿ ਬੱਸ ਨਹੀਂ ਪਲਟੀ, ਨਹੀਂ ਤਾਂ ਇਸ ਦਾ ਹੋਰ ਵੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਕਲੀਲ ਪਿੰਡ ਦਾ ਜੀ। ਇਹ ਜੋ ਬੱਸ ਹੈਗੀ ਹੈ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਬੱਸ ਹੈ ਜੀ ਔਰ ਇਧਰੋਂ ਰਾਜ ਬੱਸ ਆ ਰਹੀ ਸੀ, ਅੰਮ੍ਰਿਤਸਰ ਟਰਾਂਸਪੋਰਟ ਦੀ ਕੰਪਨੀ ਦੀ ਗੱਡੀ ਆ ਰਹੀ ਸੀ, ਜੋ ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀਗੀ ਔਰ ਸਿੱਧੀ ਆ ਕੇ ਉਹ ਸ਼ਹੀਦਗੰਜ ਅ, ਸਕੂਲ ਦੇ ਬੱਚੇ ਦੇ ਵਿੱਚ ਵੱਜੀ ਹੈਗੀ ਹੈ ਜੀ, ਜਿਹਦੇ ਵਿੱਚ ਦੇਖਣ ਦੇ ਵਿੱਚ ਇੱਕ ਬੱਚਾ ਬਹੁਤ ਜ਼ਿਆਦਾ ਸੀਰੀਅਸ ਸੀਗਾ ਉਸ ਤੋਂ ਉਹਦੇ ਅਹ, ਇਸ ਵਕਤ ਮੈਡੀਕਲ ਲੈ ਗਏ। ਦੋ ਬੱਚੇ ਦੇ ਸੱਟਾਂ ਹੋਰ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈ ਗਏ ਨੇ ਮੈਡੀਕਲ। ਔਰ ਉਸ ਤੋਂ ਬਾਅਦ ਜੋ ਸਾਡੇ ਡਰਾਈਵਰ ਵੀਰ ਜੀ ਨੇ, ਉਹ ਸਾਡੇ ਲਾਗਲੇ ਪਿੰਡ ਦੇ ਅਹ, ਪਿੰਡ ਕਬਰ ਵਿੱਚ ਤੋਂ ਨੇ, ਬਜ਼ੁਰਗ ਬਾਪੂ ਜੀ ਨੇ, ਉਹਨਾਂ ਨੇ ਵੀ ਦੱਸਿਆ ਹੈ ਕਿ ਉਹ ਵੀ ਥੋੜ੍ਹੇ ਜ਼ਿਆਦਾ ਸੀਰੀਅਸ ਨੇ।
ਇੱਕ ਬੱਸ ਦੇ ਪਿੱਛੇ ਜੋ ਗੱਡੀ ਵੱਜੀ ਹੈ, ਕਾਰ ਵੱਜੀ ਆ, ਅਹ ਉਹ ਕਿਹੜਾ ਦੱਸੇ ਜਾ ਰਹੀ ਹੈ?
ਉਹ ਨਹੀਂ ਪਤਾ ਜੀ ਉਹ ਕਿੱਦਾਂ ਵੱਜੀ ਹੈ ਗੱਡੀ ਜੀ, ਉਹਦੇ ਬਾਰੇ ਨਹੀਂ ਨੌਲੇਜ ਪੂਰੀ ਕਲੀਅਰ ਹੋਈ ਜੀ, ਕਿਉਂਕਿ ਜਿਹੜੀ ਮੇਨ ਗੱਲ ਹੈਗੀ ਆ, ਉਹ ਮੇਨ ਬੱਸ ਤੇ ਡਿਪੈਂਡ ਆ ਜਾ ਰਹੀ ਹੈਗੀ ਹੈ, ਕਿਉਂਕਿ ਬੱਸ ਦੀ ਸਪੀਡ ਓਵਰ ਜ਼ਿਆਦਾ ਸੀਗੀ।
ਉੱਥੇ ਹੀ ਮੌਕੇ ਤੇ ਪੁਲਿਸ ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਮੁਤਾਬਕ ਉਹਨਾਂ ਵੱਲੋਂ ਨਿੱਜੀ ਬੱਸ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ, ਜਦਕਿ ਜ਼ਖਮੀ ਵਿਦਿਆਰਥੀਆਂ ਨੂੰ ਮੈਡੀਕਲ ਕਾਲਜ ਫਰੀਦਕੋਟ ਵਿਖੇ ਭਰਤੀ ਕਰਵਾਇਆ ਗਿਆ ਹੈ। ਜ਼ਖਮੀਆਂ ਵਿੱਚ ਦੋ ਸਕੀਆਂ ਭੈਣਾਂ ਵੀ ਦੱਸੀਆਂ ਜਾ ਰਹੀਆਂ ਨੇ।
ਕੰਟਰੋਲ ਰੂਮ ਤੋਂ ਕਾਲ ਆਈ ਕਿ ਕਲੇਰ ਦੇ ਕੋਲੇ ਐਕਸੀਡੈਂਟ ਹੋਇਆ। ਜਦੋਂ ਤੱਕ ਅਸੀਂ ਆਏ ਵੀ ਜਿਹੜੇ ਬੱਚੇ ਸੀਰੀਅਸ ਸੀ, ਪਿੰਡ ਵਾਲਿਆਂ ਦੀ ਹੈਲਪ ਨਾਲ ਉਹਨਾਂ ਨੂੰ ਕੱਢਿਆ ਗਿਆ ਤੇ ਸੀਰੀਅਸ ਬੱਚੇ ਨੂੰ ਪਹਿਲਾਂ ਹੀ ਹਸਪੀਟਲ ਲੈ ਕੇ ਜਾ ਚੁੱਕਾ ਸੀ। ਜਿਹੜੇ ਬੱਚੇ ਬਾਕੀ ਸੀ- ਦੋ ਸੀਰੀਅਸ ਸੀ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਲੈ ਕੇ ਚਲੇ ਗਏ। ਕਾਰ ਡਰਾਈਵਰ ਦੇ ਸਿਰ ਦੀ ਸੱਟ ਸੀ, ਜਿਨ੍ਹਾਂ ਨੂੰ ਐਸਐਸਐਫ ਦੀ ਗੱਡੀ ਜੀਜੀਐਸ ਹਸਪੀਟਲ ਲੈ ਕੇ ਗਈ ਹੈ।
ਅਹ ਕਿਹੜੇ ਸਕੂਲ ਦੀ ਬੱਸ ਸੀ?
ਸਰ, ਬੱਸ ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਸੀ। ਜਿਹੜਾ ਸੀਰੀਅਸ ਸੀ ਉਹਨੂੰ ਲੈ ਗਏ, ਦੋ ਪੇਰੈਂਟਸ ਲੈ ਗਏ ਤੇ ਜਿਹੜਾ ਡਰਾਈਵਰ ਸੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਅਹ ਬੱਸ ਕਿਹੜੀ ਸਾਈਡ ਤੋਂ ਆ ਰਹੀ ਸੀ?
ਬੱਸ ਸਰ ਇੱਧਰੋਂ ਆ ਰਹੀ ਸੀ ਰਾਜ ਸਾਈਡ, ਬਰਾਜ ਬੱਸ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਫਰੀਦਕੋਟ ਨੂੰ।
ਤੇ ਸਕੂਲੀ ਜਿਹੜੀ ਬੱਸ ਸੀ, ਉਹ ਕਿਹੜੀ ਸਾਈਡ ਤੋਂ ਆ ਰਹੀ ਸੀ?
ਸਕੂਲ ਦੀ ਬੱਸ ਸਰ ਸਾਨੂੰ ਪਤਾ ਨਹੀਂ ਫਿਲਹਾਲ ਇਹਨਾਂ ਡਿਟੇਲ ਦਾ, ਪਤਾ ਹੀ ਜਾਣਕਾਰੀ ਜ਼ਿਆਦਾਤਰ।
ਉਹ ਕਿੰਨੇ
ਤਾਂ ਪੰਜਾਬ ਵਿੱਚ ਧੁੰਦ ਨੇ ਆਪਣਾ ਕਹਿਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਤੜਕਸਾਰ ਅੱਜ ਵੱਡੀ ਧੁੰਦ ਦੇਖਣ ਨੂੰ ਮਿਲੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਹੈ। ਸਕੂਲੀ ਬੱਸ ਅਤੇ ਸਵਾਰੀਆਂ ਨਾਲ ਭਰੀ ਇੱਕ ਨਿੱਜੀ ਕੰਪਨੀ ਦੀ ਬੱਸ ਵਿਚਾਲੇ ਟੱਕਰ ਹੋਈ ਹੈ, ਜਿਸ ਕਾਰਨ ਇੱਕ ਵਿਦਿਆਰਥਣ ਨੂੰ ਆਪਣੀ ਜਾਨ ਗਵਾਉਣੀ ਪਈ ਹੈ। Bureau report, Central Punjab T V.